ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜਿਆ ਹੂਰੇ ਦਾ। ਇਹ ਹੂਰਾ ਵੱਜ ਗਿਆ, ਇਹ ਹੂਰਾ ਬਚਨ ਢੰਡਾਰੀ ਨੇ ਮਾਰਤਾ। ਵੇ ਆ ਬਾਈ ਜੀ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਇਹ ਜੂਪੇ ਜਰਗੜੀ ਵਾਲੇ ਦਾ ਜਰਗ ਦੇ ਨਾਲ, ਜਰਗੜੀਆ ਜਿਹੜਾ ਉਰਲੇ ਪਾਸੇ ਭੱਜ ਗਿਆ। ਪਰਲੇ ਪਾਸੇ ਪ੍ਰਧਾਨ ਮੰਤਰੀ ਵਾਲੇ ਤਾਰੇ ਦੌਧਰ ਹੋਣਾਂ ਦਾ, ਹਰਵਿੰਦਰ ਸਮਾਣੇ ਹੋਣਾਂ ਦਾ, ਜੀਤੂ ਢੈਪੀ ਹੋਣਾਂ ਦਾ। ਮੋਹਣੀ ਗੁੱਜਰਵਾਲ ਵੀ ਪਹੁੰਚਿਆ ਹੋਇਆ ਬਾਈ ਜੀ, ਬਹੁਤ ਧੰਨਵਾਦ। ਅੱਜ ਵੀ ਬੱਚਾ ਸ਼ੌਕੀਨ ਰੱਖਦਾ ਵਾ ਮੋਹਣੀ ਬਾਈ ਗੁੱਜਰ ਗਈ ਬਾਈ, ਬਾਈ ਬਿੱਟੂ ਦਾ ਬਾਪੂ। ਅਪ 21 ਸੈਕਿੰਡ 34 ਪੁਆਇੰਟ ਆ ਬਾਈ ਜੀ ਸਮਾਂ, 21:34। ਇਹ ਬਾਈ ਜੀ ਚਮਕੌਰ ਸਿੰਘ ਜੀ ਭੂਤਨ, ਹਰਬੰਸ ਭੂਤਨ, ਫੌਜੀ ਬਾਹਮਣੀਆਂ, ਮਿੱਠਾ ਕੁੰਭੜਾਲ, ਟੀਜੇ ਸ਼ੇਰਗਿੱਲ। ਇਹ ਬਾਈ ਜੀ ਰਾਜੂ ਸਰਹਾਲਾ, ਮੇਜਰ ਬਿਹਾਲਾ, ਇਹ ਟੀਜੇ ਸ਼ੇਰਗਿੱਲ ਹੋਣਾਂ ਦਾ, ਇਹ ਕੁੰਭੜਾਲੀਆਂ ਦਾ, ਇਹ ਹਰਬੰਸ ਸਿੰਘ ਜੀ ਭੂਤਨ, ਕੌਰ ਸਿੰਘ ਭੂਤਨ, ਫੌਜੀ ਬਾਹਮਣੀਆਂ ਦਾ ਜੁੱਟ ਭੱਜ ਗਿਆ। ਬਾਈ ਜੀ ਕਹਿੰਦੇ ਵਿੱਕੀ ਕਰ ਦਿੰਦੇ ਆ, ਕੋਈ ਗੱਲਬਾਤ ਨਹੀਂ ਹੈਗੀ, ਸਾਰਾ ਰਫਾ ਦਫਾ ਕਰਾ ਦਿੰਦੇ ਆ। ਉੱਥੇ ਸਿੱਧਮ ਸਿੱਧੀ ਮਿਲਾਏ ਸਟੇਜ ਦੇ ਵਿੱਚ ਹੀ, ਤੇ ਕਹਿੰਦੇ ਆਉਣ ਵਾਲਾ ਜਿਹੜੇ ਮੇਲੇ ਆ, ਪ੍ਰਮਾਤਮਾ ਕਿਰਪਾ ਕਰੇ। ਆ ਗਈ ਬਈ, 4-4 ਦਾ ਵੀ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੇ। ਪ੍ਰਭ ਛੋਟੇ ਛੋਟੇ ਵੀ ਥੋੜੇ ਸਾਈਡ ਤੇ, ਉਹਦੀ ਪਿੱਛੇ ਗੱਡੀ ਆ। ਅਪ 21 ਸੈਕਿੰਡ 34 ਪੁਆਇੰਟ ਆ ਬਾਈ ਜੀ ਸਮਾਂ, 21:34। ਇਹ ਬਾਈ ਜੀ ਜਿਹੜਾ ਭੱਜਿਆ ਉਰਲੇ ਪਾਸੇ, ਇਹ ਆ ਗੁਰੀ ਜਸਪਾਲ ਬਾਂਗਰ। ਇਹ ਦੁੱਗਾ ਬੱਚਾ ਪਿਛਲੇ ਤਿੰਨ ਮੇਲਿਆਂ ਦਾ ਬੱਚਿਆਂ ਦਾ ਚੈਂਪੀਅਨ। ਇਹ ਭੱਜਿਆ ਗੋਗੀ ਹਰਨਾਮਪੁਰਾ, ਇਹ ਰਾਜੂ ਸੰਦੌੜ। ਪਰਲੇ ਪਾਸੇ ਬਾਈ ਜੀ ਭੱਜਿਆ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਕਿਸਮਤ ਢੰਡਾਰੀ, ਹਰਬੰਸ ਨੂਰਪੁਰਾ, ਸਿੰਦਰ ਖੇੜੀ। ਇਹ ਬਾਈ ਜੀ ਧੀਨਾ ਕੈਨੇਡਾ, ਇਹ ਨੂਰਪੁਰੇ ਵਾਲਾ ਹਰਬੰਸ ਦਾ, ਗੁੰਨੇ ਢੰਡਾਰੀ ਦਾ, ਕਾਂਤੇ ਚਨਾਰਥਲ ਦਾ, ਲਾਭ ਸਿੰਘ ਦੇ ਪੁੱਤ ਦਾ, ਕਿਸਮਤ ਢੰਡਾਰੀ ਦਾ ਪਰਲੇ ਪਾਸੇ ਭੱਜਿਆ, ਜਿੱਥੇ 11,000 ਰੁਪਈਆ ਸਰਦਾਰ ਬੱਗਾ ਸਿੰਘ ਫੱਲੇਵਾਲ, ਜਿਨ੍ਹਾਂ ਆ ਗਈ ਬਈ, ਜਿਨ੍ਹਾਂ ਨੇ ਪੰਜਾਬ ਦਾ ਪਹਿਲਾ ਮੋਟਰਸਾਈਕਲ ਹੀਰੋ ਹੋਂਡਾ, ਜਿਹਦੇ ਕੋਲੇ ਅੱਜ ਵੀ ਆ, ਲੋਕ ਕਿੰਨੀ ਕੀਮਤ ਦੇਣ ਨੂੰ ਫਿਰਦੇ ਰਹਿੰਦੇ ਵੀ ਉਹ ਲਾਲ ਰੰਗ ਦਾ ਹੀਰੋ ਹੋਂਡਾ ਸ਼ਾਹੀ ਸਵਾਰੀ ਵਾਲਾ ਸਾਨੂੰ ਮਿਲ ਜਵੇ, ਸਾਨੂੰ ਮਿਲ ਜਵੇ।
ਅਪ 21 ਸੈਕਿੰਡ 19 ਪੁਆਇੰਟ ਆ ਬਾਈ ਜੀ ਸਮਾਂ, 21-19। ਇਹ ਬਾਈ ਜੀ ਜਿੱਥੇ ਜਗਦੀਸ਼ ਸਿੰਘ ਹੋਣੀ 1100 ਰੁਪਈਆ ਬੱਗੇ ਵੱਲੋਂ, 1100 ਰੁਪਈਆ ਪੰਮਾ ਜੀ, ਪੰਮਾ ਕੈਨੇਡਾ। ਕਿੰਨੇ ਪੈਸੇ ਹੋ ਗਏ ਇਹ? 6400 ਰੁਪਈਆ ਹੋ ਗਿਆ। 6400 ਰੁਪਈਆ ਗੋਪੀ ਭੁਰਥਲੇ ਨੂੰ ਫੱਲੇਵਾਲ ਦੇ 95 ਖੇਡ ਮੇਲੇ ਤੋਂ ਇਹ ਮੁਹੱਬਤ ਦਿੱਤੀ ਆ, ਪਿਆਰ ਦਿੱਤਾ, ਸਤਿਕਾਰ ਦਿੱਤਾ। ਅਪ 21 ਸੈਕਿੰਡ 16 ਪੁਆਇੰਟ ਆ ਬਾਈ ਜੀ ਸਮਾਂ, 21-16। ਇਹ ਬਾਈ ਜੀ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਕਿਸਮਤ ਢੰਡਾਰੀ, ਹਰਬੰਸ ਸਿੰਘ ਜੀ ਨੂਰਪੁਰਾ, ਸਿੰਦਰ ਖੇੜੀ। ਤੇ ਜਿਹੜਾ ਆਪਣੇ ਵੱਲ ਭੱਜਿਆ, ਇਹ ਪਟਿਆਲੇ ਦੇ ਨਾਲ ਪਿੰਡ ਆ ਚਨਾਰਥਾਲ, ਉੱਥੋਂ ਦਾ ਮੁੰਡਾ ਕਾਂਤਾ, ਕਾਂਤਾ, ਕਾਂਤਾ। ਇਹ ਕਾਂਤੇ ਚਨਾਰਥਾਲੀਏ ਦਾ ਭੱਜਿਆ ਜਿਹੜਾ ਉਰਲੇ ਪਾਸੇ ਭੱਜਿਆ। ਜਲੇਬੀਆਂ ਦੇ ਨਾਲ, ਗੁਰੂ ਕੇ ਲੰਗਰਾਂ ਦੇ ਨਾਲ, ਚਾਹ ਦੇ ਨਾਲ ਮੂੰਹ ਮਿੱਠੇ ਕਰਾਏ ਆ। ਆ ਗਈ ਬਈ, ਲਓ ਬਾਈ ਜੀ, ਤੀਜੀ ਸ਼ਬਦੀ ਪਹਿਲੀ ਗੱਡੀ ਟਰੈਕ ਤੇ ਆ। ਅਪ ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜਿਆ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਸਮਾਂ ਲੱਗ ਗਿਆ 21 ਸੈਕਿੰਡ 07 ਪੁਆਇੰਟ ਬਾਈ ਜੀ, ਸਮਾਂ ਲੱਗ ਗਿਆ 21 ਸੈਕਿੰਡ 07 ਪੁਆਇੰਟ ਲੱਗ ਗਿਆ। ਇਹ ਆ ਬਾਈ ਜੀ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਇਹ ਜੂਪੇ ਜਰਗੜੀ ਵਾਲੇ ਦਾ ਜਰਗ ਦੇ ਨਾਲ ਜਰਗੜੀਆ ਜਿਹੜਾ ਉਰਲੇ ਪਾਸੇ ਭੱਜ ਗਿਆ। ਪਰਲੇ ਪਾਸੇ ਪ੍ਰਧਾਨ ਮੰਤਰੀ ਵਾਲੇ ਤਾਰੇ ਦੌਧਰ ਹੋਣਾਂ ਦਾ, ਹਰਵਿੰਦਰ ਸਮਾਣੇ ਹੋਣਾਂ ਦਾ, ਜੀਤੂ ਢੈਪੀ ਹੋਣਾਂ ਦਾ, ਬੱਗੇ ਹੋਣਾਂ ਦੀ ਬਈ ਚੈਨੀ ਹੋਣਾਂ ਦਾ, ਇਹ ਹਰਵਿੰਦਰ ਸਮਾਣੇ ਹੋਣਾਂ ਦਾ, ਇਹ ਭੱਜ ਗਿਆ ਬਾਈ ਜੀ ਪਰਲੇ ਪਾਸੇ, ਉਰਲੇ ਪਾਸੇ। ਜੇ ਉਹ 1000 ਦਾ ਲੱਖ ਭੁਲੇਖਾ ਖਾ ਸਕਦਾ ਸੀ, ਮੈਂ 1000 ਦਾ 100 ਵੀ ਖਾ ਸਕਦਾ। ਮੈਂ 1000 ਦਾ, ਆ ਗਈ ਬਈ 10, 25, 2500। ਅਪ ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜਿਆ ਹੂਰੇ ਦਾ। ਇਹ ਹੂਰਾ ਵੱਜ ਗਿਆ, ਇਹ ਹੂਰਾ ਬਚਨ ਢੰਡਾਰੀ ਨੇ ਮਾਰਤਾ। 20 ਸੈਕਿੰਡ 50 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਹੂਰਾ ਬਚਨ ਢੰਡਾਰੀ ਨੇ ਮਾਰਤਾ ਬਾਈ ਜੀ। ਇਹ ਬਚਨ ਢੰਡਾਰੀ ਵਾਲਾ 20 ਸੈਕਿੰਡ 50 ਪੁਆਇੰਟ ਲੱਗ ਗਿਆ ਸਮਾਂ। ਇਹ ਪਰਲੇ ਪਾਸੇ ਬਚਨ ਦਾ ਭੱਜਿਆ, ਇਹ ਬੱਬੀ ਦਾ ਭੱਜਿਆ, ਕੈਨੇਡਾ ਵਾਲੇ ਦਾ, ਬਚਨ ਦੇ ਮੁੰਡੇ ਦਾ ਭੱਜਿਆ, ਤਾਰ ਦਾ ਭੱਜਿਆ, ਇਹ ਰੋਡੇ ਦਾ ਭੱਜਿਆ। ਉਰਲੇ ਪਾਸੇ ਬਾਈ ਜੀ ਨੀਟੇ ਸਮਰਾਲੇ ਦਾ ਭੱਜਿਆ, ਗਿਆਨੀ ਨਵੇਂ ਪਿੰਡ ਦਾ ਭੱਜਿਆ। ਸਰਪੰਚ ਨੂੰ ਦੇਖ ਲੈ ਕਿੰਨੀ ਪਰਖ ਆ। ਐਵੇਂ ਨਹੀਂ ਵੋਟਾਂ ਦੀ ਲਿਸਟ ਤੱਕ ਸਿਰੇ ਤੱਕ ਬੈਠੇ ਰਹੇ ਵੀ ਆਹ ਵਾਰ ਚੋਂ ਜਿੱਤ ਜਾਂਗੇ, ਕਹਿੰਦੇ ਆਹ ਲੱਗਦਾ ਬਈ ਜਿੱਤ ਗਏ। ਸੋ ਇਹ ਬਾਈ ਜੀ ਫਿਰ ਪੰਜਾਬੀਆਂ ਦੀ ਅੱਖ ਆ, ਇਹ ਹੂਰਾ ਬਚਨ ਢੰਡਾਰੀ ਦਾ ਵੱਜ ਗਿਆ।